ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ, ਖਾਸ ਤੌਰ ਤੇ ਮੂਨਕ ਖਨੌਰੀ ਵਾਲਿਆਂ ਦੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ, ਜਿਨ੍ਹਾਂ ਨੇ ਦਿਨ ਰਾਤ ਪਹਿਰਾ ਦਿੱਤਾ, ਜਿਨ੍ਹਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਇਹ ਜਿਹੜਾ ਬੰਨ ਹੈ ਘੱਗਰ ਦਾ, ਉਹ ਕਿੱਧਰ ਟੁੱਟ ਕੇ ਕਿੱਧਰ ਨੁਕਸਾਨ ਕਰੂਗਾ, ਉਹਨੂੰ ਆਪਣਾ ਹੀ ਸਮਝਿਆ। ਇਸ ਵਾਰ ਹਾਲਾਂਕਿ ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਹੈ ਅੰਮ੍ਰਿਤਸਰ, ਗੁਰਦਾਸਪੁਰ ਇਲਾਕੇ 'ਚ, ਅਜਨਾਲਾ ਇਲਾਕੇ 'ਚ, ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ 'ਚ, ਪਰ ਇਸ ਵਾਰ ਘੱਗਰ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋਣ ਦੇ ਬਾਵਜੂਦ ਵੀ ਤੁਸੀਂ ਕਿਤੋਂ ਵੀ ਇੱਕ ਤੁਪਕਾ ਵੀ ਜਿਹੜਾ ਉਹ ਓਵਰਫਲੋ ਨਹੀਂ ਹੋਣ ਦਿੱਤਾ। ਇਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਮੈਂ, ਕਿਉਂਕਿ ਸਾਰਾ ਤੁਹਾਡੀ ਮਿਹਨਤ ਹੈ। ਇੱਕ ਲੋਕ ਲਹਿਰ ਬਣਾ ਕੇ ਤੁਸੀਂ, ਸਰਕਾਰਾਂ ਹੈਲਪ ਕਰ ਸਕਦੀਆਂ ਨੇ, ਸਰਕਾਰਾਂ ਇਨਫਰਾਸਟ੍ਰਕਚਰ ਦੇ ਸਕਦੀਆਂ ਨੇ, ਡਰੋਨ ਰਾਹੀਂ ਰਾਖੀ ਕੀਤੀ ਕਿ ਕਿਤੇ ਕੋਈ ਜਿਹੜਾ ਕਿਨਾਰਾ ਕਮਜ਼ੋਰ ਤਾਂ ਨਹੀਂ ਹੋ ਰਿਹਾ, ਜਿਹਦਾ ਕਿ ਨਤੀਜਾ ਇਹ ਹੋਇਆ ਕਿ ਨਾ ਕੋਈ ਪਹਿਲਾਂ ਗੱਟੇ ਆਪਾਂ ਨੂੰ ਬੋਰੀਆਂ ਉਹ ਕਈ ਟੋਹਾਣੇ ਤੋਂ ਮੰਗਾਉਣੀਆਂ ਪੈਂਦੀਆਂ ਸੀ, ਕਦੇ ਨਰਵਾਣੇ ਤੋਂ ਮੰਗਾਉਣੀਆਂ ਪੈਂਦੀਆਂ ਸੀ। ਇਸ ਵਾਰ ਅਸੀਂ ਉਹਨੂੰ ਸਾਰਾ ਪਹਿਲਾਂ ਹੀ ਪ੍ਰਬੰਧ ਰੱਖਿਆ। ਸੋ ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਲੋਕ, ਨਹੀਂ ਤਾਂ 50,000 ਏਕੜ ਜ਼ਮੀਨ ਡੁੱਬ ਜਾਣੀ ਸੀ ਤੇ ਬਾਕੀ ਘਰਾਂ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਘੱਟੋ ਘੱਟ 350 ਤੋਂ 400 ਕਰੋੜ ਦਾ ਨੁਕਸਾਨ ਤੁਸੀਂ ਬਚਾ ਲਿਆ ਇਸ ਗੱਲ ਲਈ। ਔਰ ਇਹੀ ਮੈਨੂੰ ਵੀ ਕਈ ਵਾਰੀ ਪੱਤਰਕਾਰਾਂ ਨੇ ਜਾਂ ਇੰਟਰਵਿਊ ਦੇ ਵਿੱਚ ਪੁੱਛਦੇ ਨੇ ਕਿ ਜੇ ਕਿਤੇ ਘੱਗਰ ਟੁੱਟ ਜਾਂਦਾ ਤਾਂ ਸ਼ਾਇਦ ਇਧਰੋਂ ਜਿਹੜੀ ਆਪਾਂ ਉਧਰ ਨੂੰ ਹੈਲਪ ਲੈ ਕੇ ਗਏ ਹਾਂ, ਟਰਾਲੀਆਂ ਭਰ ਕੇ ਲੈ ਕੇ ਗਏ ਹਾਂ ਰਾਸ਼ਨ ਦੀਆਂ, ਮੱਛਰਦਾਨੀਆਂ ਦੀਆਂ, ਕੰਬਲਾਂ ਦੀਆਂ, ਸ਼ਾਇਦ ਉਹ ਆਪਾਂ ਉਧਰ ਨਾ ਜਾ ਪਾਉਂਦੇ ਨਹੀਂ ਸਹਾਇਤਾ ਕਰਨ ਵਾਸਤੇ। ਜੇ ਸਤਲੁਜ ਜਾਂ ਘੱਗਰ ਨੁਕਸਾਨ ਕਰ ਦਿੰਦੇ ਤਾਂ ਮਾਲਵਾ ਵੀ ਉਹਦੀ ਜੱਦ ਚ ਆ ਜਾਂਦਾ। ਆਉਣ ਵਾਲੇ 8-10 ਦਿਨਾਂ ਦੇ ਵਿੱਚ ਅਸੀਂ ਜ਼ਖਮਾਂ ਤੇ ਮੱਲਮ ਲਾਉਣੀ ਸ਼ੁਰੂ ਕਰ ਰਹੇ ਹਾਂ, ਜਾਣੀ ਕਿ 20,000 ਰੁਪਏ ਪਰ ਏਕੜ ਫਸਲ ਦਾ, ਇੱਕ ਏਕੜ ਦਾ, ਘਰਾਂ ਦਾ, ਪਸ਼ੂਆਂ ਦਾ ਜਿੰਨਾ ਵੀ ਨੁਕਸਾਨ ਹੋਇਆ, ਸਕੂਲਾਂ ਨੂੰ ਵੀ ਦੁਬਾਰੇ ਬਣਾਉਣਾ ਪਊ, ਸੜਕਾਂ ਦੁਬਾਰੇ ਬਣਾਉਣੀਆਂ ਪੈਣਗੀਆਂ, ਪੁਲ ਦੁਬਾਰਾ ਬਣਾਉਣੇ ਪੈਣਗੇ। ਉਹ ਜਿਹੜਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਆ 10 ਤੋਂ 15 ਤਰੀਕ ਦੇ ਵਿੱਚ ਵਿੱਚ ਅਸੀਂ ਚੈੱਕ ਦੇਣੇ, ਮੁਆਵਜ਼ੇ ਦੇ ਚੈੱਕ ਦੇਣੇ ਸ਼ੁਰੂ ਕਰ ਦਾਂਗੇ, ਤਾਂ ਕਿ ਤਿਉਹਾਰ ਤੋਂ ਪਹਿਲਾਂ ਪਹਿਲਾਂ ਕੋਈ ਦੀਵਾ ਬਾਲਣ ਦੀ, ਕੋਈ ਆਸ ਦਾ ਦੀਵਾ ਜਗਾਉਣ ਦੀ ਉਮੀਦ ਜਿਹੜੀ ਹੈ ਉਹ ਬਚੀ ਰਹੇ।
ਮੈਂ ਅੱਜ ਜਦੋਂ ਆ ਰਿਹਾ ਸੀਗਾ, ਮੈਨੂੰ ਇਹ ਲਹਿਰਾ ਗਾਗਾ ਇਲਾਕਾ ਮੇਰੇ ਲਈ ਕੋਈ ਨਵਾਂ ਨਹੀਂ ਹੈਗਾ। ਮੈਂ ਕੱਲਾ ਕੱਲਾ ਏਰੀਆ ਜਾਣਦਾ, ਜਿੱਥੇ ਜਿੱਥੇ ਰੈਲੀਆਂ ਕਰਦੇ ਰਹੇ ਆ, ਜਿੱਥੇ ਆ ਮੰਡੀ ਦੇ ਵਿੱਚ ਦੀ ਲੰਘਿਆ ਕਿ ਇੱਥੇ ਰਾਤ ਨੂੰ ਆਪਾਂ ਨੇ ਗੱਡੀ ਦੀ ਛੱਤ ਤੇ ਚੜ੍ਹ ਕੇ ਰੈਲੀ ਕਰ ਲੈਂਦੇ ਸੀ। ਤੇ ਸਾਰਾ ਇਲਾਕਾ ਜਿਹੜਾ ਇਸ ਮੰਡੀ ਦੇ ਵਿੱਚ ਵੀ ਵੱਡੇ ਵੱਡੇ ਫੰਕਸ਼ਨ ਕੀਤੇ ਆ। ਸੋ ਜਿੰਨਾ ਪਿਆਰ ਤੁਸੀਂ ਦਿੱਤਾ ਹੈ, 2012 ਤੋਂ ਲਹਿਰੇ ਗਾਗੇ ਹਲਕੇ 'ਚ ਆਏ ਸੀਗੇ, ਰਾਜਨੀਤਿਕ ਜੀਵਨ ਇੱਥੋਂ ਸ਼ੁਰੂ ਹੋਇਆ। ਐਸੀ ਚਿਣਗ ਤੁਸੀਂ ਲਾਈ ਹੈ, ਐਸੀ ਜੋਤ ਤੁਸੀਂ ਜਗਾਈ ਹੈ ਕਿ ਉਹ ਤੋਂ ਬਾਅਦ ਚੱਲ ਸੋ ਚੱਲ। ਸੋ ਕਦੇ ਲਹਿਰੇ ਗਾਗੇ ਵਾਲਿਆਂ ਤੋਂ, ਸੰਗਰੂਰ ਵਾਲਿਆਂ ਤੋਂ ਕਦੇ ਮੈਂ ਵੱਡਾ ਨਹੀਂ ਹੋ ਸਕਦਾ। ਬਾਕੀ ਅਹੁਦੇ ਜਿੱਡੇ ਮਰਜ਼ੀ ਹੋ ਜਾਣ, ਪਰ ਮੈਂ ਤੁਹਾਡੇ ਤੋਂ ਕਦੇ ਵੱਡਾ ਨਹੀਂ ਹੋ ਸਕਦਾ, ਕਿਉਂਕਿ ਤੁਸੀਂ ਮੈਨੂੰ ਪਿਆਰ ਦਿੱਤਾ, ਤੁਸੀਂ ਮੈਨੂੰ ਹੌਸਲਾ ਦਿੱਤਾ ਔਰ ਜਿਸ ਵੀ ਪੱਧਰ ਤੇ ਪਹੁੰਚੇ ਆ, ਪਰ ਆਪਦੇ ਲੋਕਾਂ ਤੋਂ, ਆਪਣੇ ਚਾਚਾ ਤਾਇਆਂ ਤੋਂ, ਆਪਣੇ ਭੂਆ ਫੁੱਫੜਾਂ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕਦੇ ਵੱਡੇ ਨਹੀਂ ਹੋ ਸਕਦੇ। ਆਪਣੇ ਟੀਚਰਸ ਤੋਂ, ਆਪਣੇ ਕੋਚਸ ਤੋਂ, ਆਪਣੇ ਮੈਂਟਰਸ ਤੋਂ ਕਦੇ ਵੀ ਵੱਡੇ ਨਹੀਂ ਹੋ ਸਕਦੇ। ਸੋ ਇੰਨੀ ਭਾਰੀ ਗਿਣਤੀ 'ਚ ਤੁਹਾਡਾ ਸੀਜ਼ਨ ਹੈ, ਮੰਡੀ ਦਾ ਵੀ ਸੀਜ਼ਨ ਹੈ, ਇੱਥੇ ਆਉਣਾ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਦਿਲੋਂ ਪਿਆਰ ਕਰਦੇ ਹੋ ਔਰ ਇਹੋ ਜਿਹੇ ਪੁੰਨ ਦੇ ਕੰਮਾਂ ਵਾਸਤੇ ਤਾਂ ਆਪਾਂ ਹਮੇਸ਼ਾ ਪੰਜਾਬੀ ਅੱਗੇ ਰਹਿੰਦੇ ਆ, ਦਸਵੰਧ ਕੱਢਦੇ ਆ, ਭਾਵੇਂ ਕੋਈ ਖੁਸ਼ੀ ਵਾਸਤੇ ਦਸਵੰਧ ਕੱਢਣਾ ਹੋਵੇ, ਭਾਵੇਂ ਕਿਸੇ ਆਪਦਾ ਦੇ ਵਿੱਚ ਦਸਵੰਧ ਕੱਢਣਾ ਹੋਵੇ। ਅਸੀਂ ਤਾਂ ਤੁਰਕੀ 'ਚ ਭੁਚਾਲ ਆ ਜੇ, ਉੱਥੇ ਜਾ ਕੇ ਲੰਗਰ ਲਾ ਲੈਂਦੇ ਆ ਜੀ। ਅਸੀਂ ਤਾਂ ਭੁੱਜ ਦੇ ਵਿੱਚ ਗੁਜਰਾਤ 'ਚ ਭੁਚਾਲ ਆਇਆ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ। ਕੇਰਲਾ 'ਚ ਸੁਨਾਮੀ ਆ ਜੇ ਜਾਂ ਕਿਤੇ ਹੋਰ ਸੁਨਾਮੀ ਆ ਜੇ, ਹੜ੍ਹ ਆ ਜਾਣ, ਉੱਥੇ ਜਾ ਕੇ ਸਾਡਾ ਲੰਗਰ ਲੱਗ ਜਾਂਦਾ ਜੀ। ਆ ਤਾਂ ਹੁਣ ਸਾਡੇ ਆਪਣੇ ਲੋਕਾਂ ਤੇ ਭੀੜ ਪਈ ਹੈ, ਤਾਂ ਇੱਥੇ ਤਾਂ ਜਾਣਾ ਹੀ ਜਾਣਾ। ਔਰ ਜਿੰਨੀਆਂ ਵੀ ਸੰਸਥਾਵਾਂ, ਨੌਜਵਾਨ ਵੀਰ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਇੰਡੀਵਿਜੂਅਲ ਵੀ ਪਿੰਡਾਂ ਨੇ ਜਾ ਕੇ ਉੱਥੇ ਦੋ ਦੋ ਤਿੰਨ ਤਿੰਨ ਪਿੰਡ ਅਡਾਪਟ ਕੀਤੇ ਨੇ ਉਧਰਲੇ ਪਾਸੇ, ਕਪੂਰਥਲੇ ਵਾਲੇ ਪਾਸੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਇਸ ਪੰਜਾਬ ਦੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਕਿ ਆਪਸ 'ਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ, ਇੱਕ ਦੂਜੇ ਨਾਲ ਹੱਥ ਨਾਲ ਹੱਥ ਫੜ ਕੇ ਜੋ ਕਮਾਲ ਕਰਕੇ ਦਿਖਾਈ ਹੈ ਪੰਜਾਬ ਨੇ, ਇਹ ਮਿਸਾਲ ਦੁਨੀਆ 'ਚ ਕਿਤੇ ਹੋਰ ਨਹੀਂ ਮਿਲਦੀ, ਇਕੱਲੀ ਪੰਜਾਬ 'ਚ ਹੀ ਮਿਲ ਸਕਦੀ ਹੈ। ਕਿਸੇ ਹੋਰ ਸੂਬੇ 'ਚ ਇੰਨੇ ਹੜ੍ਹ ਆਏ ਹੋਣ, ਕਈ ਸਾਲ ਉਹ ਸੂਬਾ ਉੱਠ ਨਹੀਂ ਸਕਦਾ। ਪਰ ਅਸੀਂ ਪੰਜਾਬੀ ਹਾਂ, ਅਸੀਂ ਡਿੱਗਦੇ ਵੀ ਹਾਂ, ਪਰ ਨਾਲ ਨਾਲ ਖੜੇ ਵੀ ਹੋਣਾ ਜਾਣਦੇ ਹਾਂ। ਬੜੀਆਂ ਲੜਾਈਆਂ ਸਾਡੇ ਬਜ਼ੁਰਗਾਂ ਨੇ ਝੱਲੀਆਂ ਨੇ, ਬੜੇ ਧਾੜਵੀ ਆਏ ਦਿੱਲੀ ਨੂੰ ਲੁੱਟਣ, ਤਾਂ ਸਾਡੇ ਬਜ਼ੁਰਗ ਉਹਨਾਂ ਨਾਲ ਜਾਂਦੇ ਹੋਏ ਤੇ ਆਉਂਦੇ ਹੋਏ ਦੋ ਦੋ ਵਾਰੀ ਉਹਨਾਂ ਨਾਲ ਲੜਦੇ ਰਹੇ। ਸਾਡੇ ਖੂਨ ਦੇ ਵਿੱਚ ਸੰਕਟਾਂ ਨਾਲ ਜੂਝਣਾ ਸਾਡੇ ਖੂਨ ਦੇ ਵਿੱਚ ਲਿਖਿਆ ਹੋਇਆ ਹੈ। ਗੁਰੂ ਸਾਹਿਬ ਦੀ ਪ੍ਰੇਰਣਾ, ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ। ਹੁਣ ਪੰਜਾਬ ਨੂੰ ਪੁਨਰਵਾਸ ਮੋਡ ਦੇ ਵਿੱਚ ਲੈ ਕੇ ਜਾਣਾ ਹੈ। ਤੁਸੀਂ ਹੈਰਾਨ ਹੋ ਜਾਓਗੇ, 3200 ਸਰਕਾਰੀ ਸਕੂਲ ਜਿਹੜੇ ਨੇ ਉਹ ਮਲਬਾ ਬਣ ਗਏ, 19 ਕਾਲਜ ਜਿਹੜੇ ਨੇ ਮਲਬੇ ਦਾ ਢੇਰ ਬਣ ਗਏ। ਹੋਰ ਤਾਂ ਹੋਰ ਬਹੁਤ ਸਾਰੇ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ ਜੀ ਪਾਣੀ 'ਚ। ਜਦੋਂ ਘਰ ਹੀ ਰੁੜ ਗਿਆ, ਵਿੱਚ ਹੀ ਕਿਤਾਬਾਂ ਰੁੜ ਗਈਆਂ। ਹੁਣ ਉਹਨਾਂ ਬੱਚਿਆਂ ਨੂੰ ਸਿਲੇਬਸ ਦੀਆਂ ਕਿਤਾਬਾਂ ਵੀ ਲੈ ਕੇ ਦੇਣੀਆਂ। ਰੰਗਲਾ ਪੰਜਾਬ ਸੁਸਾਇਟੀ ਜਿਹੜੀ ਹੈ, ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰਾਲੇ ਦੇ ਅੰਡਰ ਬਣਾਈ ਹੈ। ਭਾਰਤ ਦੇ ਵਿੱਤ ਮੰਤਰਾਲੇ ਦੇ ਕੋਲੋਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲਈ ਹੈ, ਛੋਟਾਂ ਲਈਆਂ ਨੇ, ਤਾਂ ਉਹਦੇ 'ਚ ਕੋਈ ਵੀ ਬੰਦਾ ਯੋਗਦਾਨ ਪਾ ਸਕਦਾ ਹੈ। ਉਹਦੇ 'ਚ CSR ਦਾ ਪੈਸਾ ਵੀ ਆ ਸਕਦਾ ਹੈ, ਜਿਹੜਾ ਇੰਡਸਟਰੀ ਵਾਲੇ ਆਪਣੇ ਪ੍ਰੋਫਿਟ ਦਾ ਇੱਕ ਹਿੱਸਾ ਜਮ੍ਹਾਂ ਕਰਾਉਂਦੇ ਨੇ, ਉਹਨੂੰ CSR ਕਹਿੰਦੇ ਆ। ਉਹਦੇ 'ਚ MP ਜਿਹੜੇ ਨੇ ਪੂਰੇ ਦੇਸ਼ ਦੇ, ਉਹ ਚਾਹੇ ਰਾਜ ਸਭਾ ਦੇ ਨੇ ਚਾਹੇ ਲੋਕ ਸਭਾ ਦੇ ਨੇ, 1 ਕਰੋੜ ਰੁਪਈਆ ਆਪਣੇ MP lead ਚੋਂ ਪਾ ਸਕਦੇ ਨੇ। ਇਸ ਕਰਕੇ ਸਾਨੂੰ ਨਵਾਂ ਬਣਾਉਣਾ ਪਿਆ। ਜਿਹੜਾ ਰੂਟੀਨ ਦਾ CM relief fund ਹੈ, ਉਹਦੇ 'ਚ MP ਜਿਹੜਾ ਪੈਸੇ ਨਹੀਂ ਪਾ ਸਕਦਾ, ਉਹ 'ਚ CSR ਦਾ ਪੈਸਾ ਨਹੀਂ ਆ ਸਕਦਾ। ਉਹ 'ਚ ਕੋਈ ਬਾਹਰਲੇ ਮੁਲਕਾਂ 'ਚ ਬੈਠੇ ਆ, ਗਏ ਪੰਜਾਬ ਤੋਂ ਹੀ ਹੋਏ ਆ, ਉਹ ਵੀ ਪ੍ਰਮਾਤਮਾ ਨੇ ਮਿਹਨਤ ਕਰਕੇ ਉਹਨਾਂ ਦੇ ਖਜ਼ਾਨੇ ਭਰੇ ਹੋਏ ਨੇ, ਵੈਲ ਆਫ ਨੇ, ਬੜੀ ਕਿਰਪਾ, ਉਹ ਵੀ ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਉਹ ਵੀ ਪੈਸੇ ਪਾ ਸਕਦੇ ਆ ਉੱਥੇ ਬੈਠੇ। ਔਰ ਕੱਲੇ ਕੱਲੇ ਪੈਸੇ ਦਾ ਹਿਸਾਬ ਹੋਊਗਾ, ਚੇਅਰਮੈਨ ਉਹਦਾ ਮੁੱਖ ਮੰਤਰੀ ਆਪ ਹੁੰਦਾ। ਤੇ ਪੈਸੇ ਦੇ ਮਾਮਲੇ 'ਚ 3.75 ਸਾਲ ਹੋ ਗਏ, 1 ਰੁਪਈਏ ਦਾ ਵੀ ਕੋਈ ਇਲਜ਼ਾਮ ਸਾਡੇ ਤੇ ਲਾ ਕੇ ਦਿਖਾ ਦਿਓ ਕਿ 1 ਰੁਪਈਆ ਭਗਵੰਤ ਮਾਨ ਸਰਕਾਰੀ ਜਿਹੜਾ ਖਾ ਗਿਆ। ਮੈਂ ਤਾਂ ਇੱਥੋਂ ਤੱਕ ਕਿਹਾ ਹੋਇਆ ਕਿ ਜੇ 1 ਰੁਪਈਆ ਖਾ ਲਿਆ, ਸਮਝ ਲਓ ਰੁਪਈਆ ਨਹੀਂ ਖਾਧਾ, ਮੈਂ ਸਲਫਾਸ ਦੀ ਗੋਲੀ ਖਾ ਲਈ। ਇਸ ਲੈਵਲ ਤੱਕ ਇੱਥੇ ਇਸ ਚਿੱਕੜ ਵਾਲੇ ਮਾਹੌਲ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ ਜੀ। ਇਹ ਤੁਹਾਡੇ ਆਸ਼ੀਰਵਾਦ ਸਦਕਾ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਹੈ, ਬਲ ਬਖਸ਼ਿਆ। ਲੋਕਾਂ ਦੀ ਸੇਵਾ 'ਚੋਂ ਹੀ ਸੰਤੁਸ਼ਟੀ ਮਿਲਦੀ ਹੈ, ਪੈਸੇ ਵਾਲਿਆਂ ਨੂੰ ਸੰਤੁਸ਼ਟੀ ਨਹੀਂ ਮਿਲਦੀ। ਉਹ ਕਹਿੰਦੇ ਹਾਂ, 8-10 ਕਮਰਿਆਂ ਵਾਲਾ ਘਰ ਵੀ, 8-10 ਕਮਰਿਆਂ ਵਾਲਾ ਘਰ ਵੀ ਹਜ਼ੂਰ ਹੁੰਦਾ ਹੈ। ਬੰਦਾ ਤਾਂ ਇੱਕ ਕਮਰੇ 'ਚ ਹੀ ਸੌਂਦਾ ਹੈ, ਬਾਕੀ ਕਮਰਿਆਂ 'ਚ ਉਹਦਾ ਗਰੂਰ ਹੁੰਦਾ ਹੈ। ਸੌਣਾ ਤਾਂ ਉਨੀ ਜਗ੍ਹਾ ਤੇ ਹੀ ਹੈ, ਰੋਟੀਆਂ ਉਹੀ ਦੋ ਖਾਣੀਆਂ, ਬਲਕਿ ਜ਼ਿਆਦਾ ਪੈਸੇ ਦੀ ਟੈਨਸ਼ਨ 'ਚ ਡਾਕਟਰ ਵੀ ਘਟਾ ਦਿੰਦਾ ਵੀ ਕੱਦੂ ਦਾ ਸੂਪ ਪੀਆ ਕਰੋ, ਕਰੇਲੇ ਦਾ ਸੂਪ ਪੀਆ ਕਰੋ।
ਸੋ ਇਹ ਜ਼ਿਆਦਾ ਵੀ ਮਾੜਾ ਹੈ, ਇਹ ਘੱਟ ਵੀ ਮਾੜਾ ਹੈ। ਜ਼ਿਆਦੇ ਵਾਲਾ ਜੇ ਘੱਟ ਵਾਲੇ ਨੂੰ ਦਸਵੰਧ ਕੱਢ ਲੇ, ਉਹਨੂੰ ਜਿੰਨੀ ਖੁਸ਼ੀ ਮਿਲੂਗੀ ਨਾ, ਜਿੰਨਾ ਸੰਤੁਸ਼ਟ ਮਿਲੂਗਾ, ਉਹ ਦੁਨੀਆ 'ਚ ਕਿਤੇ ਉਹਦੇ ਕਰੰਸੀ ਦੇ ਵਿੱਚ ਕੋਈ ਕਿਸੇ ਦੀ ਕੀਮਤ ਨਹੀਂ ਹੈ।